ਗੱਡੀ ਤੇ ਗੱਡੀ। ਮੇਰੇ ਕਿੱਥੇ ਆ?
ਇੰਸਪੈਕਟਰ ਕੁਲਦੀਪ ਸਿੰਘ ਦੀ ਟੀਮ ਵੱਲੋਂ ਜਦ ਸ਼ੱਕੀ ਵਿਅਕਤੀਆਂ ਦੀ ਭਾਲ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਸੀ ਤਾਂ ਉਹਨਾਂ ਨੂੰ ਉਸ ਸਮੇਂ ਸਫਲਤਾ ਮਿਲੀ ਜਦ ਦੌਰਾਨੇ ਚੈਕਿੰਗ ਉਹਨਾਂ ਨੂੰ ਇੱਕ ਚਾਰ ਵਿਅਕਤੀ ਖੜੇ ਸੀ ਜਿਨ੍ਹਾਂ ਤੇ ਸ਼ੱਕ ਹੋਇਆ। ਸ਼ੱਕ ਦੇ ਆਧਾਰ ਤੇ ਜਦ ਉਹਨਾਂ ਨੇ ਚੈਕਿੰਗ ਕੀਤੀ ਤਾਂ ਉਹਨਾਂ ਦੇ ਹੱਥ ਦੇ ਵਿੱਚੋਂ 71 ਗ੍ਰਾਮ ਜਿਹੜੀ ਹੈਰੋਇਨ ਸੀਗੀ ਉਹ ਬਰਾਮਦ ਹੋਈ ਤੇ ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਕੈਂਟ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਤੇ ਚਾਰੋਂ ਵਿਅਕਤੀਆਂ ਦੀ ਗ੍ਰਿਫਤਾਰੀ ਕੀਤੀ ਗਈ।
ਸਰ, ਇਹ ਕਿੰਨੇ ਟਾਈਮ ਦੇ ਨਸ਼ਾ ਸਪਲਾਈ ਕਰਨ ਦਾ ਕੰਮ ਕਰ ਰਹੇ?
ਇਹ ਜਿਹੜੇ ਇਹਨਾਂ ਤੇ ਇਸ ਸਮੇਂ ਚਾਰ ਜਣੇ ਤੇ ਮੁਕੱਦਮਾ ਦਰਜ ਕੀਤਾ ਜੀ, ਰਵੀ ਸਿੰਘ ਪੁੱਤਰ ਭੀਮਾ ਸਿੰਘ, ਸੰਦੀਪ ਸਿੰਘ ਪੁੱਤਰ ਮਨਜੀਤ ਸਿੰਘ, ਰਾਜਵੀਰ ਤੇ ਗਗਨਦੀਪ ਗਗਨੀ। ਜਦੋਂ ਇਹਨਾਂ ਦੇ ਅਸੀਂ ਹੁਣ ਹੁਣ ਤੱਕ ਦੀ ਤਫਤੀਸ਼, ਜਦੋਂ ਸਾਬਕਾ ਰਿਕਾਰਡ ਚੈੱਕ ਕੀਤੇ ਗਏ, ਇਹਨਾਂ ਸਾਰਿਆਂ ਦੇ ਪੁਰਾਣੇ ਹੀ ਐਨਡੀਪੀਐਸ ਦੇ ਤੇ ਹੋਰ ਸਨੈਚਿੰਗ ਦੇ ਮੁਕੱਦਮੇ ਹਨ, ਕੋਈ 2019 ਤੋਂ 20 ਤੋਂ ਹੈ, ਤਾਂ ਆਪਾਂ ਕਹਿ ਸਕਦੇ ਵੀ ਕਾਫੀ ਟਾਈਮ ਤੋਂ ਇਸ ਤਰੀਕਾ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ।
ਤੇ ਸਰ, ਇਹ ਕੰਮ ਕਾਰ ਕੀ ਕਰਦੇ ਆ?
ਕੋਈ ਹਜੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਕੋਈ ਸਾਹਮਣੇ ਨਹੀਂ ਆਇਆ ਜੀ ਐਗਜ਼ੈਕਟ ਇਹਨਾਂ ਦਾ ਕੰਮ ਕੀ ਹੈ, ਬਟ ਹਾਂ ਜੋ ਕਿਉਂਕਿ ਇਹਨਾਂ ਤੇ ਇੱਕ ਸਨੈਚਿੰਗ ਦਾ ਮੁਕੱਦਮਾ ਦਰਜ ਹੈ, ਇੱਕ ਦੋਸ਼ੀ ਉਹਦੇ ਵਿੱਚ ਕਨਵਿਕਟਡ ਵੀ ਹੈਗਾ ਤੇ ਬਸ ਇਹ ਨਸ਼ਾ ਖਰੀਦਣ ਤੇ ਵੇਚਣ ਦਾ ਹੀ ਇਦਾਂ ਦਾ ਹੀ ਕੰਮ ਕਰਦੇ।
ਇਹ ਬਠਿੰਡਾ ਦੇ ਹੀ ਰਹਿਣ ਵਾਲੇ ਆ?
ਹਾਂਜੀ, ਇਹ ਜਿਹੜੇ ਚਾਰੋਂ ਦੋਸ਼ੀ ਹਨ ਇਹ ਬਠਿੰਡਾ ਦੇ ਰਹਿਣ, ਦੋ ਤਾਂ ਪਿੰਡ ਜੇਠੂਕੇ ਦੇ ਨੇ, ਕਾਹਨ ਸਿੰਘ ਵਾਲੇ ਦਾ ਤੇ ਇੱਕ ਕੋਟ ਫੱਤੇ ਦਾ ਰਹਿਣ ਵਾਲਾ ਹੈ, ਸਾਰੇ ਜ਼ਿਲ੍ਹੇ ਬਠਿੰਡੇ ਦੇ ਨੇ।
ਕੋਰਟ 'ਚ ਪੇਸ਼ ਕਰ ਦਿੱਤਾ ਗਿਆ ਇਹਨਾਂ ਨੂੰ?
ਹਾਂਜੀ, ਇਹਨਾਂ ਦਾ ਪਹਿਲਾਂ ਅਸੀਂ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜੀ, ਉਹਦੀ ਅਸੀਂ ਇਨਵੈਸਟੀਗੇਸ਼ਨ ਅੱਗੇ ਕਰ ਰਹੇ ਹਾਂ ਵੀ ਇਹਦਾ ਬੈਕਵਰਡ ਫਾਰਵਰਡ ਲਿੰਕੇਜ ਦੋਨੋਂ ਟਰੇਸ ਕਰ ਰਹੇ ਹਾਂ ਵੀ ਇਹ ਕਿੱਥੋਂ ਲੈ ਕੇ ਆਏ ਸੀ ਤੇ ਅੱਗੇ ਇਹਨਾਂ ਨੇ ਕਿੱਥੇ ਕੰਜ਼ੰਪਸ਼ਨ ਲਈ ਸੀ, ਵੇਚਣਾ ਸੀ, ਕੀ ਕਰਨਾ ਸੀਗਾ, ਉਸ ਸੰਬੰਧੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ। ਦੁਬਾਰਾ ਫੇਰ ਮਾਨਯੋਗ ਅਦਾਲਤ ਜੱਜ ਸਾਹਿਬ ਦੇ ਪੇਸ਼ ਕੀਤਾ ਜਾਊਗਾ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਇਹ ਆਪ ਹੀ ਨਸ਼ਾ ਪੱਤਾ ਕਰਦੇ ਆ ਕੋਈ?
ਹਾਂਜੀ, ਦੇਖੋ ਹੁਣ, ਜਿੱਥੋਂ ਤੱਕ ਦੀ ਗੱਲ ਹੈ ਸਾਰਿਆਂ ਤੇ ਮੁਕੱਦਮੇ ਹੈਗੇ ਨੇ, ਹੋਰ ਹੈਗੇ ਨੇ, ਤਾਂ ਇਸ ਸੰਬੰਧੀ ਆਪਾਂ ਮਤਲਬ ਕੋਈ ਡੈਫੀਨੇਟਲੀ ਤਾਂ ਨਹੀਂ ਮੈਂ ਕੁਝ ਕਹਿ ਸਕਦਾ ਕਿ ਬਟ ਹਾਂ ਸਾਰਿਆਂ ਤੇ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ ਤੇ ਹੋਰ ਇਦਾਂ ਦੀਆਂ ਹੈਗਾ। ਇਸ ਸੰਬੰਧੀ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਇਸ ਚੀਜ਼ ਨੂੰ ਕਲੀਅਰ ਕਰਦੇ ਹਾਂ ਵੀ ਜਿਹੜੇ ਇਹੋ ਜਿਹੇ ਵਾਰ-ਵਾਰ ਜੁਰਮ ਕਰਨ ਦੇ ਆਦੀ ਨੇ ਜਾਂ ਜਿਨ੍ਹਾਂ ਨੇ ਇਦਾਂ ਦੇ ਕੋਈ ਗਰੋਹ ਬਣਾ ਰੱਖੇ ਨੇ, ਹੋਰ ਕੀਤਾ ਹੋਇਆ ਹੈ, ਤਾਂ ਉਹਨਾਂ ਦੇ ਜਿਵੇਂ ਬੀਐਨਐਸ ਦੀਆਂ 111 ਬੀਐਨਐਸ ਹੈ ਆਰਗੇਨਾਈਜ਼ਡ ਕ੍ਰਾਈਮ ਨੂੰ ਲੈ ਕੇ, ਜਿਨ੍ਹਾਂ ਦੇ ਵਿੱਚ ਸਜ਼ਾ ਉਮਰ ਕੈਦ ਤੱਕ ਹੈ, ਸਖਤ ਤੋਂ ਸਖਤ ਧਾਰਾਵਾਂ ਵਿੱਚ ਲਾਇਆ ਜਾਂਦਾ। ਦੇਖੋ, ਅਸੀਂ ਇਸ ਸੰਬੰਧੀ ਬਠਿੰਡਾ ਪੁਲਿਸ ਵੱਲੋਂ ਬਹੁਤ ਸਪਸ਼ਟ ਮੈਸੇਜ ਹੈ ਜੀ, ਸਰਕਾਰ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈਗਾ, ਉਸ ਚੀਜ਼ ਨੂੰ ਲੈ ਕੇ ਬਠਿੰਡਾ ਪੁਲਿਸ ਆ ਬਹੁਤ ਅਲਰਟ ਤੇ ਬਹੁਤ ਐਕਟਿਵਲੀ ਅਸੀਂ ਕੰਮ ਕਰ ਰਹੇ ਹਾਂ। ਇਸ ਦੇ ਵਿੱਚ ਇੱਕ ਚੀਜ਼ ਕਨਫਰਮ ਹੈ ਜੀ, ਕੋਈ ਵੀ ਨਸ਼ਾ ਵੇਚਣ ਦਾ ਜਿਹੜਾ ਕੰਮ ਕਰਦਾ ਹੈਗਾ ਕਿਸੇ ਕਿਸਮ ਤੇ ਬਖਸ਼ਿਆ ਨਹੀਂ ਜਾਊਗਾ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਸਾਡੇ ਵੱਲੋਂ ਸਰਪ੍ਰਾਈਜ਼ ਚੈਕਿੰਗਸ ਤੇ ਹੋਰ ਕਈ ਤਰੀਕਿਆਂ ਨਾਲ ਅਸੀਂ ਟੈਕਨੀਕਲ ਤੇ ਹੋਰ ਹਿਊਮਨ ਇੰਟੈਲੀਜੈਂਸ ਦੇ ਮਦਦ ਨਾਲ ਅਸੀਂ ਇਸ ਤੇ ਪੂਰਾ ਪੁਰਜ਼ੋਰ ਕੰਮ ਕਰ ਰਹੇ ਹੈਗੇ ਆ ਤੇ ਅਗਰ ਇਦਾਂ ਦੀ ਕੋਈ ਸਾਹਮਣੇ ਆਉਂਦਾ ਹੈ ਤਾਂ ਸਖਤ ਤੋਂ ਸਖਤ ਧਾਰਾਵਾਂ ਤਹਿਤ ਅਸੀਂ ਉਹਨਾਂ ਤੇ ਮੁਕੱਦਮਾ ਦਰਜ ਕਰਕੇ ਕਾਰਵਾਈ ਕਰਾਂਗੇ ਜੀ।